ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਮੈਂ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਗੱਲਬਾਤ ਕਰਾਂਗੇ। ਇਸ ਵਕਤ ਮੌਜੂਦ ਨੇ ਸਾਡੇ ਨਾਲ News Editor ਵਰਿੰਦਰ ਜੀ। ਵਰਿੰਦਰ ਜੀ, ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਆਰਤੀ ਜੀ, ਤੁਹਾਡਾ ਵੀ ਤੇ S M Z news ਵੇਖਣ ਵਾਲੇ ਸਾਰੇ ਦਰਸ਼ਕ ਜਿਹੜੇ ਇਸ ਵੇਲੇ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ ਵਰਿੰਦਰ ਜੀ, ਜੋ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਜੋ ਬੈਠਕਾਂ ਹੋਈਆਂ ਨੇ, ਉਸ ਦੀ report ਜਿਹੜੀ ਹੈ ਉਹ ਕਦੋਂ ਤੱਕ ਸੌਂਪੀ ਜਾ ਸਕਦੀ ਹੈ?
ਦੇਖੋ, ਪਹਿਲਾਂ ਆਪਾਂ ਗੱਲ ਕਰੀਏ ਕਿ ਕੱਲ੍ਹ ਦੀ ਬੈਠਕ ਦੇ ਵਿੱਚ captain ਅਮਰਿੰਦਰ ਸਿੰਘ ਨਾਲ ਜਿਹੜੀ ਤਿੰਨ ਮੈਂਬਰੀ ਕਮੇਟੀ ਦੀ ਜਿਹੜੀ ਮੁਲਾਕਾਤ ਹੋਈ ਹੈ, ਬੁੱਧਵਾਰ ਨੂੰ ਹੋਣੀ ਸੀ, ਪਰ ਵੀਰਵਾਰ captain ਸਾਹਿਬ, ਜਿੱਦਾਂ ਕਿ ਪਤਾ ਹੀ ਹੈ, ਵੀਰਵਾਰ ਨੂੰ ਗਏ ਨੇ ਦਿੱਲੀ ਤੇ ਸ਼ੁੱਕਰਵਾਰ ਸਵੇਰੇ ਗਿਆਰਾਂ ਵੱਜ ਕੇ ਦਸ ਮਿੰਟ 'ਚ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ।
ਜੀ
ਤਿੰਨ ਮੈਂਬਰੀ ਕਮੇਟੀ ਦੇ ਨਾਲ ਬੈਠਕ ਹੋਈ ਹੈ, ਉਹਦੇ 'ਚ captain ਅਮਰਿੰਦਰ ਸਿੰਘ ਨੇ ਕਾਫੀ ਜਿਹੜੀਆਂ ਗੱਲਾਂ ਕੀਤੀਆਂ ਔਰ ਜਿਹੜੇ ਵੀ ਕਈ ਨੇਤਾ ਇਹੋ ਜਿਹੇ ਨੇ ਜਿਨ੍ਹਾਂ ਦੀ ਡਿਟੇਲ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਹੈ।
ਜੀ ਜੀ
ਜਿਸ ਤਰ੍ਹਾਂ ਪਤਾ ਹੀ ਹੈ, ਮੈਂ ਪਹਿਲਾਂ ਵੀ ਦੱਸਿਆ ਕਿ ਆਪਣੇ ਨਾਲ ਪੂਰਾ ਉਹਨਾਂ ਨੇ ਪੋਟਲੀ ਲੈ ਗਏ ਸੀ, ਪੁਲੰਦਾ ਲੈ ਗਏ ਸੀ ਫਾਈਲਾਂ ਦਾ, ਹਰ ਡਿਟੇਲ ਸੀ ਉਹਦੇ ਵਿੱਚ।
ਜੀ
ਔਰ ਜਿਹੜੇ ਵੀ ਆਗੂ ਨੇਤਾ ਵਿਧਾਇਕ ਜਿਹੜੇ ਸੀਗੇ, ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਕਿ ਕਈ ਵਿਧਾਇਕ ਜਿਹੜੇ ਨੇ, ਮਤਲਬ ਉਸ report ਦੇ ਵਿੱਚ ਜ਼ਿਕਰ ਕੀਤਾ ਜੋ ਸੂਤਰ ਦੱਸ ਰਹੇ ਨੇ ਕਿ ਕਿਹੜੇ ਜਿਹੜੇ ਵਿਧਾਇਕ ਜਿਹੜੇ ਨੇ ਜਾਂ ਜਿਹੜੇ ਮੰਤਰੀ ਨੇ ਜਾਂ ਜਿਹੜੇ ਵੀ ਆਗੂ ਨੇ, ਉਹ ਮਾਫੀਆ ਦੇ ਨਾਲ, ਚਾਹੇ ਉਹ ਰੇਤ ਮਾਫੀਆ ਜਾਂ ਸ਼ਰਾਬ ਮਾਫੀਆ ਜਾਂ ਟਰਾਂਸਪੋਰਟ ਮਾਫੀਆ ਨਾਲ ਜੁੜੇ ਹੋਏ ਹੋਣ ਦਾ ਦੋਸ਼ ਹੈ ਜਿਨ੍ਹਾਂ ਤੇ, ਉਹਨਾਂ ਦੇ ਬਾਰੇ ਜ਼ਿਕਰ ਕੀਤਾ ਇਸ ਕਮੇਟੀ ਦੇ ਨਾਲ।
ਹੂੰ ਹੂੰ ਜੀ
ਔਰ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਆਗਾਮੀ ਚੋਣਾਂ ਹੋਣੀਆਂ ਨੇ ਦੋ ਹਜ਼ਾਰ ਬਾਈ ਦੀਆਂ, ਤੇ ਉਹਨਾਂ ਨੂੰ ਦੂਰ ਰਹਿਣ ਦੀ ਵੀ ਗੱਲ ਆਖੀ ਹੈ ਵੀ ਇਹਨਾਂ ਨਾਲ ਜਿਹੜੀ ਹੈ ਉਹ ਪਾਰਟੀ ਨੂੰ ਢਾਹ ਲੱਗ ਸਕਦੀ ਹੈ। ਔਰ ਜਿੱਥੋਂ ਤੱਕ report ਦੀ ਗੱਲ ਹੈ ਆਰਤੀ ਜੀ, report ਜਿਹੜੀ ਹੈ ਉਹ ਮੈਨੂੰ ਲੱਗਦਾ ਹੈ ਕਿ ਦੋ ਤਿੰਨ ਦਿਨਾਂ ਬਾਅਦ ਦੱਸ ਰਹੇ ਨੇ, ਸੋਮਵਾਰ ਤੱਕ ਜਿਹੜੀ ਹੈ ਮੈਨੂੰ ਲੱਗਦਾ ਹੈ ਕਿ report ਪੇਸ਼ ਕਰਨਗੇ ਔਰ report ਦੇ ਉੱਤੇ ਜਿਹੜੀ ਹੈ HIGH COMMAND ਚਰਚਾ ਕਰੂਗੀ। HIGH COMMAND ਦੇ ਵਿੱਚ ਪਤਾ ਹੀ ਹੈ ਵੀ ਜਿਹੜੀ ਪ੍ਰਧਾਨ ਨੇ ਕਾਂਗਰਸ ਦੇ ਉਹ ਸੋਨੀਆ ਗਾਂਧੀ, ਉਹ ਇਹ 'ਤੇ ਵਿਚਾਰ ਕਰਨਗੇ, ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ। ਉਸ ਤੋਂ ਬਾਅਦ ਜਿਹੜਾ ਇਹ report ਦੇ ਉੱਤੇ ਪੇਸ਼ ਕੀਤੀ ਜਾਊਗੀ। ਪਰ ਜੋ ਜ਼ਿਕਰ ਹੈ, ਜੋ ਦੱਸਿਆ ਜਾ ਰਿਹਾ ਕਿ ਸੋਨੀਆ ਗਾਂਧੀ ਦੀ ਸਿਹਤ ਇਸ ਵੇਲੇ ਠੀਕ ਨਹੀਂ, ਉਹਨਾਂ ਨੇ ਵਿਦੇਸ਼ 'ਚ ਵੀ ਜਾਣਾ ਹੈ, ਸ਼ਾਇਦ ਲੱਗਦਾ ਕਿ ਉਹ ਆਪਣੇ ਇਲਾਜ ਦੇ ਲਈ ਜਾਂ ਕਿਸੇ ਹੋਰ ਕੰਮ ਦੇ ਲਈ ਜਾ ਸਕਦੇ।
ਜੀ
ਇਹ ਵੀ ਦੱਸ ਰਹੇ ਨੇ ਕਿ ਸਿਹਤ ਉਹਨਾਂ ਦੀ ਠੀਕ ਨਹੀਂ ਹੈ ਤੇ ਹੋ ਸਕਦਾ ਕਿ ਦੋ ਤਿੰਨ ਦਿਨ ਅੱਗੇ ਹੋ ਜੇ ਤੇ report ਜਿਹੜੀ ਆ ਉਹ ਸਾਰਿਆਂ ਸਾਹਮਣੇ ਉਹ ਚਾਰ ਪੰਜ ਦਿਨ ਲੱਗ ਸਕਦੇ ਆ ਆਉਣ ਲੱਗਿਆ। ਪਰ ਕਮੇਟੀ ਵੱਲੋਂ ਜਿਹੜੀ ਆ ਸੋਮਵਾਰ ਨੂੰ report ਜਿਹੜੀ ਆ ਉਹ HIGH COMMAND ਨੂੰ ਸੌਂਪ ਦੇਣੀ ਆ। ਹੁਣ ਚੀਜ਼ ਇਹ ਹੈ ਕਿ ਜਿਸ ਤਰੀਕੇ ਦੇ ਨਾਲ captain ਅਮਰਿੰਦਰ ਸਿੰਘ ਹੋਣਾਂ ਨੇ ਜੋ ਸੂਤਰ ਦੱਸ ਰਹੇ ਨੇ, ਦੱਸਿਆ ਵੀ ਕਿਹੜੇ ਕਿਹੜੇ ਜਿਹੜੇ ਦੋਸ਼ੀ ਨੇ, ਦੋਸ਼ ਜਿਨ੍ਹਾਂ ਤੇ ਲੱਗਿਆ ਵੀ ਰੇਤ ਮਾਫੀਆ ਤੇ ਹੈ ਜੀ ਫਲਾਣੇ, ਦੋਸ਼ ਤੇ ਜਿਹੜੇ ਨੇ ਇਹਨਾਂ ਤੇ ਵੀ ਲੱਗ ਰਹੇ ਨੇ, captain ਅਮਰਿੰਦਰ ਸਿੰਘ ਤੇ ਵੀ ਲੱਗ ਰਹੇ ਨੇ, ਵਿਧਾਇਕ ਲਾ ਰਹੇ ਨੇ ਵੀ ਦੋਸ਼। ਉਹੀ ਚੀਜ਼ ਹੈ ਕਿ ਉਹ ਅਖਾਣ ਜਿਹੜੇ ਨੇ, ਛੱਜ ਛਾਨਣੀ ਨੂੰ ਮਿਹਣਾ ਮਾਰੇ। ਤੇ ਉਹ report ਇਹਨਾਂ ਨੇ ਜਿਸ ਤਰੀਕੇ ਦੇ ਨਾਲ ਬੈਠਕ ਤੋਂ ਪਹਿਲਾਂ ਆਪਣੇ ਜਿਹੜੇ ਚਹੇਤੇ ਮੰਤਰੀ ਨੇ ਉਹਨਾਂ ਨਾਲ ਬੈਠਕ ਕੀਤੀ ਹੈ ਦਿੱਲੀ ਦੇ ਵਿੱਚ, ਕਪੂਰਥਲਾ ਹਾਊਸ ਦੇ ਵਿੱਚ ਵੀ ਬੈਠਕ ਕੀਤੀ ਹੈ, ਤੇ ਫਿਰ ਉਹਨਾਂ ਨੇ ਡਿਨਰ ਡਿਪਲੋਮੇਸੀ ਦੇ ਗੱਲ ਹਿਸਾਬ ਨਾਲ ਉੱਥੇ ਡਿਨਰ ਦੇ ਉੱਤੇ ਗੱਲਬਾਤ ਕੀਤੀ ਹੈ, ਹੈਨਾ।
ਜੀ। ਜੀ।
ਤੇ ਉੱਥੇ ਜਿਸ ਤਰੀਕੇ ਦੇ ਨਾਲ ਨਾਲ ਗੱਲਬਾਤ ਕੀਤੀ ਹੈ, ਵਿਧਾਇਕਾਂ ਦੇ ਨਾਲ ਵਿਚਾਰ ਕੀਤਾ ਤੇ ਆਪਣੀ ਪੂਰੀ ਦੀ ਪੂਰੀ ਤਿਆਰੀ ਦੇ ਨਾਲ ਉੱਥੇ ਗਏ ਨੇ।
ਜੀ।
ਆਪਣੀ ਪੂਰੀ ਤਿਆਰੀ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਵੀ ਇਹ ਚੀਜ਼ਾਂ ਨੇ। ਔਰ ਗੱਲ ਇਹ ਆ ਆਰਤੀ ਜੀ, report ਜਿਹੜੀ ਆ, report ਤੇ ਇੱਕ ਫਾਰਮਲ ਤਰੀਕਾ ਹੈ report ਦੇ ਉੱਤੇ ਕਾਰਵਾਈ ਕਰਨ ਦਾ, report ਦੇਖਣ ਦਾ।
ਜੀ।
ਤੁਹਾਨੂੰ ਕੀ ਲੱਗਦਾ ਕਿ ਕੀ HIGH COMMAND ਨੂੰ ਪਤਾ ਨਹੀਂ ਹੋਊਗਾ ਜੋ punjab 'ਚ ਹੋ ਰਿਹਾ ਜਾਂ ਬੈਠਕ ਦੇ ਵਿੱਚ ਹੋਇਆ, ਉਹ ਹਾਈ ਕਮਾਨ ਨੂੰ ਪਤਾ ਨਹੀਂ ਹੋਊਗਾ?
ਜੀ। ਜੀ, ਬਿਲਕੁਲ।
ਔਰ ਇੱਕ ਇੱਕ ਮਿੰਟ ਦੀ, ਇੱਕ ਇੱਕ ਸੈਕਿੰਡ ਦੀ ਜਿਹੜੀ report ਹੈ ਨਾ, ਉਹ HIGH COMMAND ਕੋਲ ਜਾਂਦੀ ਹੋਊਗੀ, ਭਾਈ ਇਹ ਚੀਜ਼ਾਂ ਹੋਈਆਂ ਨੇ, ਇਹ ਚੀਜ਼ਾਂ ਹੋਈਆਂ ਨੇ। ਪਰ HIGH COMMAND ਨੇ ਇੱਕ ਪੂਰੇ ਫਾਰਮਲ ਤਰੀਕੇ ਦੇ ਨਾਲ ਉਹਦੇ ਤੇ ਜਿਹੜਾ ਆਪਣਾ ਫੈਸਲਾ ਸੁਣਾਉਣਾ।
ਜੀ।
ਹੁਣ ਜਿਸ ਤਰੀਕੇ ਦੇ ਨਾਲ ਗੱਲਾਂ ਚੱਲ ਰਹੀਆਂ ਨੇ ਕਿ ਭਾਈ ਇਸ ਵੇਲੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋ ਸਕਦਾ, ਇਹ ਆਪਣੇ ਆਪਣੇ ਅੰਦਾਜ਼ੇ ਲਾਏ ਜਾ ਰਹੇ ਨੇ, ਸੁਣਨ 'ਚ ਆ ਰਿਹਾ।
ਜੀ। ਜੀ।
ਬਹੁਤ ਸਾਰੇ ਮੀਡੀਆ ਦੇ ਵਿੱਚ ਵੀ ਮੈਂ ਦੇਖਿਆ, ਖਬਰਾਂ ਵੀ ਦੇਖੀਆਂ, ਅਖਬਾਰਾਂ 'ਚ ਵੀ ਦੇਖਿਆ, ਪੋਰਟਲਾਂ 'ਤੇ ਵੀ ਦੇਖਿਆ, ਆਪਣੇ ਆਪਣੇ ਅੰਦਾਜ਼ੇ ਹਰ ਕੋਈ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਜਾਣਕਾਰੀਆਂ ਲੈ ਰਿਹਾ ਸੂਤਰਾਂ ਤੋਂ। ਉਹ ਸੂਤਰਾਂ ਤੋਂ ਜਾਣਕਾਰੀਆਂ ਕਿੰਨੀਆਂ ਕੁ ਪੁਖਤਾ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਆਪਾਂ ਨੂੰ ਵੀ ਇਹ ਚੀਜ਼ਾਂ ਨੇ। ਹੁਣ ਜੋ ਦੱਸਿਆ ਜਾ ਰਿਹਾ ਸੂਤਰਾਂ ਵੱਲੋਂ ਕਿ ਜਿਹੜਾ ਸੀਐਮ ਦਾ ਜਿਹੜਾ ਹੈਗਾ ਉਹ ਚਿਹਰਾ ਹੋ ਸਕਦਾ ਸਿੱਧੂ ਨੂੰ ਬਣਾ ਦਿੱਤਾ ਜਾਵੇ, ਹੋ ਸਕਦਾ ਕਿ ਸਿੱਧੂ ਨੂੰ ਡਿਪਟੀ ਸੀਐਮ ਦਾ ਜਿਹੜਾ ਵਜੋਂ ਉਹਨਾਂ ਨੂੰ ਅਹੁਦਾ ਦਿੱਤਾ ਜਾਵੇ, ਜਾਂ ਹੋ ਸਕਦਾ ਕਿ ਜਿਸ ਤਰ੍ਹਾਂ ਸਿੱਧੂ ਦੀ ਨਜ਼ਰ ਸੀਗੀ ਪ੍ਰਧਾਨਗੀ ਦੇ ਉੱਤੇ ਕਾਂਗਰਸ ਸੂਬੇ ਦੇ ਪ੍ਰਧਾਨ ਦੀ, ਤੇ ਹੋ ਸਕਦਾ ਉਹਦੇ ਉੱਤੇ।
ਜੀ।
ਪਰ ਇਹ ਸਭ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਉੱਤੇ ਹੀ ਕਲੀਅਰ ਹੋਣਗੀਆਂ। ਔਰ ਜਿਸ ਤਰੀਕੇ ਦੇ ਨਾਲ ਆਪਾਂ ਕਹੀਏ ਕਿ ਦਲਿਤ ਚਿਹਰੇ ਨੂੰ punjab ਦਾ ਉਪ ਮੁੱਖ ਮੰਤਰੀ ਬਣਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ, ਵੀ ਦੋ ਉਪ ਮੁੱਖ ਮੰਤਰੀ ਬਣਾਉਣ ਦੀਆਂ ਗੱਲਾਂ ਕਾਫੀ ਕੁਝ ਦਿਨਾਂ ਤੋਂ ਚੱਲਦੀਆਂ ਪਈਆਂ ਨੇ, ਵੀ ਇੱਕ ਤੇ ਸਿੱਧੂ ਨੂੰ, ਨਵਜੋਤ ਸਿੰਘ ਸਿੱਧੂ ਨੂੰ punjab ਦਾ ਉਪ ਮੁੱਖ ਮੰਤਰੀ ਬਣਾਇਆ ਜਾਵੇ, ਔਰ ਦੂਸਰਾ ਸੂਤਰਾਂ ਤੇ ਵੀ ਪਤਾ ਲੱਗਿਆ ਕਿ ਅੰਦਰ ਖਾਤੇ ਇਹ ਵੀ ਹੈ ਕਿ ਉਪ ਮੁੱਖ ਮੰਤਰੀ ਦੂਸਰਾ ਜਿਹੜਾ ਉਹ ਦਲਿਤ ਚਿਹਰਾ ਜਿਹੜਾ ਉਹ punjab ਦਾ ਉਪ ਮੁੱਖ ਮੰਤਰੀ ਬਣਾਇਆ ਜਾ ਸਕੇ, ਬਣਾਇਆ ਜਾਵੇ, ਹੈ ਨਾ।
ਜੀ। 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 ਜੀ।
ਹੁਣ ਕਾਰਨ ਇਹ ਕੀ ਹੈ ਕਿ ਜੇ punjab ਦੇ ਵਿੱਚ ਵੀ ਆਰਤੀ ਜੇ ਦੇਖਿਆ ਜਾਵੇ, ਵੈਸੇ ਕਈ ਤੇ ਕਹਿਣ ਨੂੰ ਤੇ ਕਹਿੰਦੇ ਨੇ ਜੀ ਇਸ ਵੇਲੇ ਬੱਤੀ ਪੁਆਇੰਟ ਨੌ ਫੀਸਦੀ ਦਲਿਤ ਆਬਾਦੀ ਹੈ, ਪਰ ਇਹਦੇ 'ਚ ਜਿਸ ਤਰੀਕੇ ਦੇ ਨਾਲ ਸ਼ਮਸ਼ੇਰ ਸਿੰਘ ਦੂਲੋ ਨੇ ਵੀ ਗੱਲ ਆਖੀ ਸੀ ਕਿ ਭਾਈ ਬਹੁਤ ਸਾਰੇ ਦਲਿਤ ਇਹੋ ਜਿਹੇ ਨੇ ਜਿਹੜੇ ਕਿ ਦਲਿਤ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਸ਼ੋਅ ਨਹੀਂ ਕਰ ਰਹੇ, ਉਹਨਾਂ ਦੀ ਆਬਾਦੀ ਵੀ ਬਹੁਤ ਹੈਗੀ ਹੈ।
ਜੀ।
ਤੇ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਮੇਰੇ ਹਿਸਾਬ ਨਾਲ ਆਰਤੀ ਆਰਤੀ ਜੀ ਅਠੱਤੀ ਫੀਸਦੀ ਜਿਹੜੀ ਆ punjab ਦੇ ਵਿੱਚ, ਅਠੱਤੀ ਦੇ ਲਾਗੇ ਚਾਗੇ ਥੋੜਾ ਬਹੁਤਾ ਉੱਪਰ ਥੱਲੇ ਹੋ ਸਕਦਾ ਹੈ। ਅਠੱਤੀ ਫੀਸਦੀ ਦੇ ਲਾਗੇ ਜਾ ਕੇ ਦਲਿਤ ਆਬਾਦੀ punjab ਦੇ ਵਿੱਚ ਹੈ, ਉਹ ਵੀ ਅੱਖੋਂ ਪਰੋਖੇ ਨਹੀਂ ਕੀਤੀ ਜਾ ਸਕਦੀ, ਕਿਉਂਕਿ ਦਲਿਤ ਵਰਗ ਦਾ ਵੀ ਕਾਫੀ ਵੱਡਾ ਯੋਗਦਾਨ ਹੈ ਸਰਕਾਰਾਂ ਬਣਾਉਣ ਦੇ ਵਿੱਚ। ਤੇ ਉਹ ਕਿਤੇ ਨਾ ਕਿਤੇ ਇਹ ਸਰਕਾਰ ਜਿਹੜੀ ਹੈ ਇਸ ਵੇਲੇ punjab ਦੇ ਵਿੱਚ, ਇਹ ਅੱਖੋਂ ਪਰੋਖੇ ਨਾ ਕਰਦੇ ਹੋਏ ਉਹ ਆਪਣਾ ਸਿਆਸੀ ਲਾਹਾ ਲੈਣ ਦੀ ਕਰਕੇ ਲੈਣ ਵਾਸਤੇ ਦਲਿਤ ਵਰਗ ਨੂੰ ਖੁਸ਼ ਕਰਨ ਦੇ ਲਈ ਦਲਿਤ ਚਿਹਰੇ ਨੂੰ ਅੱਗੇ ਲਿਆ ਕੇ ਉਪ ਮੁੱਖ ਮੰਤਰੀ ਦਾ ਅਹੁਦਾ ਦੇ ਸਕਦੀ ਹੈ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਵੀ ਦੇਖੋ punjab ਦੇ, ਕਿਉਂਕਿ ਜੇ ਆਪਾਂ ਗੱਲ ਕਰੀਏ ਕਿ ਇਹ ਦਲਿਤ ਪੱਤਾ ਖੇਡਿਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਇਹ ਸ਼ੁਰੂਆਤ ਕੀਤੀ ਸੀ ਬੀਜੇਪੀ ਨੇ, ਬੀਜੇਪੀ ਨੂੰ ਪਤਾ ਹੈ ਵੀ ਇਸ ਵੇਲੇ ਜਿਹੜਾ ਹੈਗਾ ਉਹਨਾਂ ਨੇ ਕੈਲਕੂਲੇਸ਼ਨ ਲਾਈ ਵੀ ਸਭ ਤੋਂ ਵੱਡੀ ਆਬਾਦੀ ਕਿਹਦੀ ਹੈ ਇੱਥੇ ਜ਼ਿਆਦਾ, ਮਤਲਬ ਆਬਾਦੀਆਂ ਦੇ ਵਿੱਚੋਂ, ਤੇ ਉਹਦੇ ਵਿੱਚ ਇਹਨਾਂ ਨੇ ਦੇਖਿਆ ਵੀ ਇੱਕ ਆਪਣੇ ਉਹਨਾਂ ਨੇ ਅਨਾਉਂਸ ਕਰ ਹੀ ਦਿੱਤਾ ਕਿ ਮੁੱਖ ਮੰਤਰੀ ਦਲਿਤ ਹੋਊਗਾ। ਫਿਰ ਉਹ ਨਾਲ ਦੇ ਨਾਲ ਡਿਪਟੀ ਜਿਹੜੇ ਆਪਣੇ ਸੁਖਬੀਰ ਬਾਦਲ ਨੇ, ਇਹਨਾਂ ਨੇ ਵੀ ਗੱਲ ਕਰਤੀ ਕਿ ਉਪ ਮੁੱਖ ਮੰਤਰੀ ਜਿਹੜਾ ਹੈਗਾ। ਫਿਰ ਦੂਸਰੇ ਪਾਸੇ ਫਿਰ ਕਾਂਗਰਸ ਦੇ ਵੀ ਸੂਤਰਾਂ ਤੋਂ ਪਤਾ ਲੱਗ ਰਿਹਾ ਵੀ ਇਹ ਚੀਜ਼ਾਂ ਚੱਲ ਰਹੀਆਂ ਨੇ, ਇਹ ਸਿਰਫ ਵੋਟ ਦੀ ਰਾਜਨੀਤੀ ਹੈ। ਸੋ ਜਿਸ ਤਰੀਕੇ ਦੇ ਨਾਲ ਹੁਣ captain ਅਮਰਿੰਦਰ ਸਿੰਘ ਤੇ ਵੀ ਦੋਸ਼ ਲੱਗੇ ਨੇ, ਹੁਣ ਕਈ ਵੀਡੀਓ ਇਹੋ ਜਿਹੇ ਅੱਜ ਤੁਸੀਂ ਦੇਖ ਲਓ ਕਿ ਕਈ ਮੀਡੀਆ ਇਹੋ ਜਿਹੇ ਨੇ ਜਿਹੜੇ ਕਿ ਅੱਜ ਤੋਂ ਪਹਿਲਾਂ ਅਸੀਂ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਵੀ ਇੱਕ ਬਹੁਤ ਸਾਰੇ ਇਹੋ ਜਿਹੇ ਮਾਫੀਆ ਸੀਗੇ ਜਿਹੜੇ ਕਿ ਮੈਂ ਸਮਝ ਲਓ ਕਿ ਉਦੋਂ ਵੀ ਹਾਵੀ ਸੀਗੇ ਤੇ ਐਂ ਲੱਗਦਾ ਸੀ ਕਿ captain ਸਾਹਿਬ ਆ ਜਾਣਗੇ।
ਜੀ।
captain ਸਾਹਿਬ ਨੇ ਟੈਲੀਵਿਜ਼ਨ ਚੈਨਲਾਂ 'ਤੇ ਕਿਹਾ ਸੀ ਜੇ ਮੈਂ ਆ ਗਿਆ ਤੇ ਇਹ ਜਿਹੜੇ ਹੈਗੇ ਆ ਟਰਾਂਸਪੋਰਟਰ ਜਾਂ ਇਹ ਜਿਹੜੇ ਮਾਫੀਆ ਹੈਗੇ ਨੇ, ਮੈਂ ਇਹਨਾਂ ਨੂੰ ਨਹੀਂ ਛੱਡਾਂਗਾ, ਜੇਲ੍ਹ ਦੇ ਅੰਦਰ ਹੋਣਗੇ।
ਜੀ ਬਿਲਕੁਲ, ਜੀ।
ਉਹ captain ਸਾਹਿਬ ਵੀ ਆ ਗਏ, ਕਿੱਥੇ ਗਿਆ ਜੀ ਉਹ ਸਭ ਚੀਜ਼ਾਂ?
ਬਿਲਕੁਲ।
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਇਹ ਸਭ ਸਿਆਸਤ ਹੈ, ਸਿਆਸਤ ਦੇ ਵਿੱਚ ਕੌਣ ਕਿੱਥੇ ਮਤਲਬ ਕੀ ਕਰ ਜੇ ਕੁਝ ਨਹੀਂ ਪਤਾ ਲੱਗਦਾ। ਸੋ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ ਉਹ ਬਹੁਤ ਹੀ ਪੇਚੀਦਾ ਚੱਲਦੇ ਪਏ ਨੇ ਕਿ ਜੇ ਮੰਨ ਲਓ ਉਪ ਮੁੱਖ ਮੰਤਰੀ ਬਣਾ ਵੀ ਦਿੱਤਾ ਜਾਂਦਾ ਸਿੱਧੂ ਨੂੰ, ਜਿਸ ਤਰੀਕੇ ਦਾ ਆਪਸ ਦੇ ਵਿੱਚ ਇਹਨਾਂ ਦੀ ਟਸ਼ਨ ਚੱਲਦੀ ਪਈ ਹੈ, ਕੀ captain ਅਮਰਿੰਦਰ ਸਿੰਘ ਕੈਬਨਿਟ ਦੇ ਵਿੱਚ ਸਿੱਧੂ ਦੀ ਚੱਲਣ ਦੇਣਗੇ?
ਜੀ, ਹੂੰ ਜੀ
ਉਹਨਾਂ ਦੀ ਮੰਨੀ ਜਾਊਗੀ?
ਜੀ ਬਿਲਕੁਲ।
ਉਹਨਾਂ ਦੇ ਨਾਲ ਜੋ ਬਣ ਪਾਊਗੀ ਇਹਨਾਂ ਦੀ?
ਜੀ।
ਕੀ ਕਿ ਹਾਲਾਤ ਪਹਿਲਾਂ ਵਰਗੇ ਰਹਿਣਗੇ ਜਿਸ ਤਰ੍ਹਾਂ ਦਾ ਮਤਲਬ ਇੱਕ ਦੂਜੇ ਦੀ ਖਿੱਚੋਤਾਣ ਚੱਲਦੀ ਪਈ ਸੀ? ਸੋ ਇਹ ਸਭ ਚੀਜ਼ਾਂ ਨਾ ਸਿਰਫ ਅੰਦਾਜ਼ੇ ਲਾਏ ਜਾ ਰਹੇ ਨੇ, ਪਰ HIGH COMMAND ਨੂੰ ਇਹ ਵੀ ਪਤਾ ਹੈ ਕੋਈ ਫੈਸਲਾ ਦੇਣ ਤੋਂ ਪਹਿਲਾਂ HIGH COMMAND ਵੱਲੋਂ ਬੜੇ ਤਰੀਕੇ ਦੇ ਨਾਲ ਜਿਹੜਾ ਫੈਸਲਾ ਜਿਹੜਾ ਕਰਨਾ ਪੈਣਾ, ਕਿਉਂਕਿ ਸਿੱਧੂ ਦੀ ਨਜ਼ਰ ਵੀ ਜੋ ਦੱਸ ਰਹੇ ਨੇ ਸੂਤਰ ਪਟਿਆਲੇ ਤੇ ਹੈ, ਪਟਿਆਲੇ ਆਪਣੇ ਉਸ ਜਿਹੜਾ ਗੜ੍ਹ ਹੈਗਾ ਆਪਣੇ captain ਦਾ, ਉੱਥੇ ਜਾ ਕੇ ਆਪਣਾ ਜੋ ਸੋਚ ਰਹੇ ਨੇ ਚੋਣ ਲੜਨ ਤੋਂ।
ਜੀ,
ਸੋ ਜੇ ਆਪਾਂ ਗੱਲ ਕਰੀਏ HIGH COMMAND, HIGH COMMAND ਸ਼ਾਂਤ ਹੋ ਕੇ ਇਸ ਵੇਲੇ ਬੈਠੀ ਹੈ, ਵਿਚਾਰ ਦੇ ਨਾਲ ਉਹਨਾਂ ਨੇ ਆਪਣੇ ਸਲਾਹ ਸਲਾਹਕਾਰਾਂ ਤੋਂ ਸਲਾਹ ਲੈ ਕੇ ਆਪਣੇ ਵਿਚਾਰ ਕਰਕੇ ਫੈਸਲਾ ਦੇਣਾ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਜਿੱਦਾਂ ਚੋਣਾਂ ਆ ਰਹੀਆਂ ਨੇ, ਕੋਈ ਇਹੋ ਜਿਹਾ ਫੈਸਲਾ ਗਲਤ ਹੋ ਗਿਆ ਤੇ ਸਮਝ ਲਓ ਕਿ ਕੰਮ ਸਾਰਾ ਖਰਾਬ ਹੈ।
ਜੀ,
ਸੋ ਪਤਾ ਹੈ ਵੀ captain, ਹੁਣ ਗੱਲ ਪਤਾ ਕੀ ਹੈ, ਹਰ ਕੋਈ ਇਸ ਵੇਲੇ ਜੋ ਧੜੇ ਬਣੇ ਹੋਏ ਨੇ, ਦੋ ਧੜੇ ਮੈਂ ਸਮਝਦਾ ਇਸ ਵੇਲੇ punjab ਦੇ ਵਿੱਚ ਨੇ, ਇੱਕ ਤੇ ਨਵਜੋਤ ਸਿੰਘ ਸਿੱਧੂ ਦਾ, ਇੱਕ captain ਅਮਰਿੰਦਰ ਸਿੰਘ ਦਾ, ਦੋ ਧੜੇ ਬਣੇ ਹੋਏ ਨੇ।
ਜੀ।
ਸੋ ਉਹ ਧੜਿਆਂ ਨੂੰ ਦੇਖਦੇ ਹੋਏ HIGH COMMAND ਕਿਸ ਤਰੀਕੇ ਦਾ ਫੈਸਲਾ ਕਰਦੀ ਹੈ, ਬੜੇ ਸੋਚ ਸਮਝ ਕੇ ਸ਼ਾਂਤੀ ਦੇ ਨਾਲ ਫੈਸਲਾ ਕਰਨਾ ਹੋਊਗਾ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਬਿਲਕੁਲ। ਪ੍ਰਸ਼ਾਂਤ ਕਿਸ਼ੋਰ ਦੇ ਨਾਲ ਵੀ ਬੈਠਕ ਕੀਤੀ ਗਈ ਹੈ।
ਦੇਖੋ, ਗੱਲ ਇਹ ਹੈ ਕਿ ਮੇਰੇ ਖਿਆਲ ਬੰਗਾਲ ਦੀਆਂ ਚੋਣਾਂ ਤੋਂ ਬਾਅਦ ਪਹਿਲੀ ਵਾਰੀ captain ਅਮਰਿੰਦਰ ਸਿੰਘ ਨੇ ਮੁਲਾਕਾਤ ਕੀਤੀ ਹੈ ਪੀਕੇ ਦੇ ਨਾਲ।
ਜੀ ਜੀ ਜੀ।
ਉਹ ਆਪਣੇ ਕਪੂਰਥਲਾ ਹਾਊਸ ਦੇ ਵਿੱਚ ਹੀ ਦਿੱਲੀ ਗਏ ਨੇ, ਹੁਣ ਤੇ ਕਹਿੰਦੇ ਆ ਗਏ ਨੇ captain ਸਾਹਿਬ, ਤੇ ਉੱਥੇ ਗੱਲਬਾਤ ਹੋਈ ਹੈ, ਇਹਨਾਂ ਦੀ ਵਿਚਾਰ ਚਰਚਾ ਹੋਈ ਹੈ।
ਬਿਲਕੁਲ।
ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਕਿ ਭਾਈ ਮੈਂ ਹੁਣ ਪੀਕੇ ਨੇ ਗੱਲ ਦੱਸਿਆ ਕਿ ਮੈਂ ਭਾਈ ਇਹ ਸੰਨਿਆਸ ਲੈ ਲੈਣਾ, ਮੈਂ ਰਣਨੀਤੀ ਦਾ ਜਿਹੜਾ ਕੰਮ ਨਹੀਂ ਕਰਨਾ।
ਜੀ, ਨਹੀਂ ਕਰਨਾ, ਬਿਲਕੁਲ।
ਹੁਣ ਉਹ ਸ਼ੁਰਲੀਆਂ ਛੱਡਦੇ ਨੇ, ਲਿਫਾਫੇ ਛੱਡਦੇ ਨੇ।
ਜੀ
ਕਈ ਵਾਰੀ ਹੁੰਦਾ ਨਾ ਕੋਈ ਬੰਦਾ ਕੋਈ ਜਦੋਂ ਜ਼ਿਆਦਾ ਬੱਲੇ ਬੱਲੇ ਹੋਣ ਲੱਗ ਜੇ, ਨਹੀਂ ਭਾਈ ਮੈਂ ਛੱਡ ਦੇਣਾ, ਮੈਂ ਮੈਂ ਨਹੀਂ ਮੈਂ ਕੁਝ ਹੋਰ ਕਰਨਾ। ਹੁਣ ਉਹ ਆਉਣ ਵਾਲਾ ਸਮਾਂ ਦੱਸੂਗਾ ਵੀ ਉਹ ਕੋਈ ਪੀਕੇ ਨੇ ਕੋਈ ਸ਼ੁਰਲੀ ਛੱਡੀ ਹੈ, ਲਿਫਾਫਾ ਛੱਡਿਆ ਕਿ ਜਾਂ ਸਹੀ ਮਾਇਨੇ 'ਚ ਕਿਸ ਤਰੀਕੇ ਦੇ ਨਾਲ ਕਰਨਗੇ ਕੰਮ, ਕੀ ਉਹ ਸਾਈਡ ਤੇ ਰਹਿੰਦੇ ਹੋਏ ਉਹਨਾਂ ਦੀ ਟੀਮ ਕਰੂਗੀ ਕੰਮ ਜਾਂ ਆਪ ਵੀ ਇਨਵੋਲਵ ਹੋਣਗੇ, ਠੀਕ ਹੈ।
ਜੀ। ਜੀ। ਜੀ।
ਔਰ ਉਸ ਦੇ ਤਰੀਕੇ ਦੇ ਨਾਲ ਜਿਵੇਂ ਕਿ ਇਹ punjab ਦੇ ਵਿੱਚ ਜੋ ਵਾਅਦੇ ਕੀਤੇ ਸੀ captain ਸਾਹਿਬ ਤੇ ਕਹਿ ਰਹੇ ਨੇ ਛਿਆਸੀ ਪਰਸੈਂਟ ਵਾਅਦੇ ਪੂਰੇ ਕਰਤੇ, ਇਹ ਤਾਂ ਲੋਕਾਂ ਨੂੰ ਵੀ ਪਤਾ, ਸਭ ਨੂੰ ਪਤਾ ਕਿੰਨੇ ਫੀਸਦੀ ਵਾਅਦੇ ਪੂਰੇ ਹੋ ਗਏ, ਤੇ ਜੇ ਨਹੀਂ ਹੋਏ ਤੇ ਕਿਸ ਤਰੀਕੇ ਦੇ ਨਾਲ ਉਹ ਬਾਕੀ ਵਾਅਦਿਆਂ ਨੂੰ ਇਹਨਾਂ ਛੇ ਮਹੀਨਿਆਂ ਦੇ ਵਿੱਚ ਪੂਰੇ ਕਰਨਗੇ।
ਜੀ। ਜੀ। ਬਿਲਕੁਲ।
ਸਮਾਂ ਬਹੁਤ ਘੱਟ ਰਹਿ ਗਿਆ, ਜੋ ਸਾਢੇ ਚਾਰ ਸਾਲ 'ਚ ਨਹੀਂ ਹੋਇਆ ਤੇ ਉਹ ਸਮਝ ਲਓ ਕਿ ਛੇ ਮਹੀਨੇ ਦੇ ਵਿੱਚ ਅਚਾਨਕ ਹੀ ਕਿੱਦਾਂ ਹੋ ਜਾਏਗਾ।
ਜੀ। ਬਿਲਕੁਲ।
ਇਹ ਇਸ ਵੇਲੇ ਜੋ ਰਾਜਨੀਤਿਕ ਸਿਆਸੀ ਮਾਹੌਲ ਬਣੇ ਹੋਏ ਨੇ, ਸਿਆਸਤ ਦੇ ਵਿੱਚ ਆਰਤੀ ਜੀ ਕੁਝ ਵੀ ਨਹੀਂ ਕਿਹਾ ਜਾ ਸਕਦਾ ਹੁੰਦਾ, ਇੱਕ ਸਿਰਫ ਅੰਦਾਜ਼ੇ ਨੇ, ਸਿਰਫ ਕਿਆਸ ਲਾਏ ਜਾ ਸਕਦੇ ਨੇ।
ਜੀ।
ਲੈ ਕਈ ਤੇ ਇਹੋ ਜਿਹੇ ਜਾਣ ਉਹ ਦੇਖਿਓ ਜੀ ਇੱਦਾਂ ਹੋ ਜਾਊਗਾ, ਉਹ ਦੇਖ ਕੋਈ ਚੰਗੇ ਤੁਸੀਂ ਜੋਤਸ਼ੀ ਹੋ ਭਾਈ, ਇਹ ਤੇ ਸਮੀਕਰਨ ਜਿਹੜੇ ਨੇ ਬਦਲਣ ਲੱਗਿਆ ਐ ਨਹੀਂ ਲੱਗਦਾ, ਸਮਾਂ ਨਹੀਂ ਲੱਗਦਾ।
ਬਿਲਕੁਲ। ਜੀ। ਬਿਲਕੁਲ। ਵਰਿੰਦਰ ਜੀ, ਜਿਵੇਂ ਹੁਣ ਅਸੀਂ punjab ਦੀ ਸਿਆਸਤ ਨੂੰ ਲੈ ਕੇ ਗੱਲਬਾਤ ਕਰ ਰਹੇ ਹਾਂ, ਤਿੰਨ ਮੈਂਬਰੀ ਕਮੇਟੀ ਦੀਆਂ ਜਿਹੜੀ ਬੈਠਕਾਂ ਹੋਈਆਂ ਉਹਦੇ ਉੱਤੇ ਚਰਚਾ ਕੀਤੀ ਹੈ। ਹੁਣ ਜੇ ਗੱਲ ਕਰੀਏ ਕਰੋਨਾ ਦੀ ਤੇ ਨੀਤੀ ਆਯੋਗ ਦੇ ਵੱਲੋਂ ਕਰੋਨਾ ਦੇ ਤੀਜੀ ਲਹਿਰ ਦੀ ਵੀ ਗੱਲ ਆਖੀ ਗਈ ਹੈ।
ਦੇਖੋ, ਗੱਲ ਇਹ ਹੈ ਕਿ ਕਰੋਨਾ ਦਾ ਵੀ ਨਾ ਸਮਝ ਲਓ ਕਿ ਆਪਾਂ ਕਹਿ ਸਕਦੇ ਹਾਂ ਇੱਕ ਤਰੀਕੇ ਦੇ ਨਾਲ ਵਿਗਿਆਨੀ ਜਿਹੜੇ ਨੇ ਆਪਣੇ ਹਿਸਾਬ ਨਾਲ ਗੱਲਾਂ ਕਰ ਰਹੇ ਨੇ, ਪਰ ਵਿਗਿਆਨੀਆਂ ਦੀ ਗੱਲ ਜਿਹੜੀ ਕਾਫੀ ਹੱਦ ਤੱਕ ਪੁਖਤਾ ਹੁੰਦੀ ਹੈ।
ਜੀ।
ਆ ਦੂਜੀ ਲਹਿਰ ਜਦੋਂ ਆਈ ਸੀ ਤੇ ਦੱਸ ਰਹੇ ਸੀ ਵੀ ਕਿ ਠੱਲ ਪੈ ਜਾਣੀ ਹੈ, ਮੋੜਾ ਪੈਣਾ, ਮੋੜਾ ਪੈ ਗਿਆ। ਹੁਣ ਉਹਦੇ 'ਚ ਸਰਕਾਰ ਨੇ ਟੈਸਟਿੰਗ ਘਟਾਈ ਹੈ ਕਿ ਜਾਂ ਵਾਕਈ ਮੋੜਾ ਪੈ ਗਿਆ ਜਾਂ ਕੀ ਬਣਿਆ, ਇਹ ਸਰਕਾਰ ਨੂੰ ਕਾਫੀ ਹੱਦ ਤੱਕ ਪਤਾ ਹੈ।
ਹੂੰ। ਜੀ। ਹੂੰ। ਜੀ।
ਹੁਣ ਜਿਸ ਤਰੀਕੇ ਦੇ ਨਾਲ ਘਟਣੇ ਸ਼ੁਰੂ ਹੋ ਗਏ ਨੇ, ਜੋ ਰਿਕਾਰਡ ਦੱਸੇ ਜਾ ਰਹੇ ਨੇ, ਵੈਕਸੀਨੇਸ਼ਨ ਵੱਧ ਰਹੀ ਹੈ ਔਰ ਇੱਕ ਤੇ ਨਵਾਂ ਆ ਹੀ ਗਿਆ ਨਾ ਕੋਈ ਬਿਆਲੀ ਹਜ਼ਾਰ ਵੈਕਸੀਨੇਸ਼ਨ ਜਿਹੜੀ ਨਿੱਜੀ ਹਸਪਤਾਲਾਂ ਨੂੰ ਦਿੱਤੀ ਸੀਗੀ, ਉਹ ਸਰਕਾਰ ਨੇ ਇੱਕ ਹਜ਼ਾਰ ਤੇ ਸੱਠ ਰੁਪਈਏ ਦੇ ਵਿੱਚ ਵੇਚੀ ਹੈ, ਆਪ ਚਾਰ ਸੌ ਰੁਪਏ ਦੀ ਲੈ ਕੇ।
ਜੀ। ਹੂੰ। ਜੀ। ਜੀ।
ਤੇ ਹੁਣ ਜਿਸ ਤਰੀਕੇ ਦੇ ਨਾਲ ਉਹ ਸਰਕਾਰ ਦੀ ਵੀ ਮੁਖਾਲਫਤ ਹੋ ਰਹੀ ਹੈ, ਸਿਹਤ ਮੰਤਰੀ ਨਾਲ ਵੀ ਜੋ ਗੱਲਾਂ ਬਾਤਾਂ ਹੋਈਆਂ ਨੇ, ਤੇ ਹੁਣ ਕਹਿੰਦੇ ਨੇ ਜੋ ਵਾਪਸ ਜਿਹੜੀ ਇਕਤਾਲੀ ਹਜ਼ਾਰ ਛੇ ਸੌ ਜਿਹੜੀ ਡੋਜ਼ ਹੈ ਉਹ ਵਾਪਸ ਲੈ ਭੇਜਣ ਦੀ ਗੱਲ ਕੀਤੀ ਆ, ਤੇ ਹੁਣ ਮੁਖਾਲਫਤ ਵੀ ਹੋ ਰਹੀ ਆ।
ਜੀ। ਜੀ।
ਹੁਣ ਬਾਕੀ ਦੇ ਜਿਹੜੇ ਦੂਸਰੀਆਂ ਪਾਰਟੀਆਂ ਉਹ ਵੀ ਕਰ ਰਹੇ ਕਿ ਦੇਖੋ ਜੀ, ਇੱਕ ਪਾਸੇ ਤੇ ਇੰਨਾ ਮਾੜਾ ਹਾਲ ਹੋਇਆ ਔਰ ਦੂਜੇ ਪਾਸੇ ਤੁਸੀਂ ਦੇਖ ਲਓ ਮੁਨਾਫੇ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਉਹਦੇ ਵਿੱਚ ਵੀ ਮਤਲਬ ਦੱਸਿਆ ਜਾ ਰਿਹਾ ਕਿ ਸਰਕਾਰ ਨੂੰ ਦੋ ਕਰੋੜ ਚੌਂਹਠ ਲੱਖ ਰੁਪਏ ਦਾ ਲਾਭ ਹੋਇਆ।
ਜੀ। ਜੀ।
ਠੀਕ ਹੈ, ਇਹ ਹਾਲਾਤ ਜੇ ਕੋਈ ਲਾਭ ਲੈਣ ਦਾ ਸਮਾਂ ਥੋੜ੍ਹਾ ਹੈਗਾ ਇਹਦੇ ਵਿੱਚ।
ਬਿਲਕੁਲ।
ਹੁਣ ਟਿੱਪਣੀਆਂ ਵੀ ਕਰਦੀਆਂ ਪਈਆਂ ਦੂਸਰੀਆਂ ਸਿਆਸੀ ਪਾਰਟੀਆਂ, ਕਦੀ ਕੋਈ ਵੀ ਪਾਰਟੀ ਉਹ ਟਿੱਪਣੀਆਂ ਕਰਦੀ ਪਈਆਂ ਪੰਜਾਬ ਸਰਕਾਰ ਦੇ ਇਸ ਕੰਮ ਤੇ ਵੀ ਤੁਸੀਂ ਕੀ ਕਰਦੇ ਪਏ ਹੋ।
ਜੀ।
ਹੁਣ ਅੱਗੋਂ ਹਸਪਤਾਲ ਵਾਲੇ ਵੀ ਇਹੋ ਜਿਹੇ ਨਿੱਜੀ ਹਸਪੀਟਲਾਂ ਵਾਲੇ, ਉਹ ਵੀ ਅੱਗੋਂ ਸਮਝ ਲਓ ਕਿ ਸਿਰੇ ਨੇ, ਉਹਨਾਂ ਨੇ ਵੀ ਪੰਦਰਾਂ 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 ਸੌ ਸੱਠ ਰੁਪਏ ਦਾ ਕਹਿੰਦੇ ਜੀ ਟੀਕਾ ਲਾਉਂਦੇ ਪਏ ਨੇ, ਅੱਗੋਂ ਲੁੱਟ ਮਚਾਈ ਹੋਈ ਹੈ।
ਜੀ। ਜੀ ਬਿਲਕੁਲ। ਜੀ ਬਿਲਕੁਲ। ਜੀ।
ਸਮਝ ਗਏ ਨਾ? ਸੋ ਇਸ ਸਮਝ ਲਓ ਕਿ ਇਸ ਮਹਾਮਾਰੀ ਦੇ ਵਿੱਚ ਵੀ ਜਿਹੜੇ ਲੋਕਾਂ ਦਾ, ਚਾਹੇ ਉਹ ਸਰਕਾਰ ਹੈ ਚਾਹੇ ਉਹ ਨਿੱਜੀ ਅਦਾਰੇ ਨੇ, ਜਿਨ੍ਹਾਂ ਦਾ ਜਿਹੜਾ ਦਾਅ ਲੱਗਦਾ ਨਾ, ਉਹ ਦਾਅ ਲਾਉਣ ਦੀ ਕੋਸ਼ਿਸ਼ ਕਰਦਾ ਪਿਆ, ਇਹ ਲੁੱਟਣ ਦੀ ਕੋਸ਼ਿਸ਼ ਕਰਦਾ ਪਿਆ।
ਹੂੰ ਜੀ। ਬਿਲਕੁਲ। ਜੀ।
ਦੇਸ਼ ਤੱਕ ਤੂੰ ਇਹਨਾਂ ਨੇ ਛੱਡਿਆ ਨਹੀਂ ਹੈਗਾ, ਦੇਸ਼ ਨੂੰ ਲੁੱਟ ਕੇ ਖਾ ਲਿਆ।
ਜੀ। ਜੀ।
ਜਿੱਥੇ ਰਹਿੰਦੇ ਨੇ, ਜਿਸ ਅੱਜ ਅਸੀਂ ਕਹਿੰਦੇ ਮੇਰੇ ਵਰਗਾ ਜੇ ਕੋਈ ਬੰਦਾ ਗੱਲ ਕਰੇ ਉਹ ਤਾਂ ਕਹਿੰਦਾ ਯਾਰ ਤੂੰ ਕੀ ਗੱਲ ਕਰੀ ਜਾਂਦਾ।
ਜੀ।
ਹੁਣ ਇਹ ਲੋਕ ਜਿਹੜੇ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਨੇ, ਆਪਣੇ ਦੇਸ਼ ਨੂੰ ਕਿੱਦਾਂ ਚੂੰਡ ਚੂੰਡ ਕੇ ਖਾਂਦੇ ਪਏ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਕਿਸ ਢੰਗ ਨਾਲ ਇਸ ਦੇਸ਼ ਦੀ ਬਰਬਾਦੀ ਕਰਦੇ ਪਏ ਹੋ?
ਜੀ। ਜੀ ਬਿਲਕੁਲ। ਜੀ।
ਇਹ ਦੇਸ਼ ਜਿੱਥੋਂ ਤੁਸੀਂ ਖਾਂਦੇ ਹੋ, ਜਿੱਥੋਂ ਉਪਜਿਆ ਅਨਾਜ ਤੁਸੀਂ ਖਾਂਦੇ ਹੋ, ਉਹਦੇ ਨਾਲ ਗੱਦਾਰੀ ਕਰੀ ਜਾਂਦੇ ਹੋ, ਉੱਥੋਂ ਦੇ ਲੋਕਾਂ ਦੇ ਨਾਲ ਗੱਦਾਰੀ, ਲੋਕਾਂ ਦੇ ਨਾਲ ਗੱਦਾਰੀ ਕਰਨਾ ਵੀ ਦੇਸ਼ ਨਾਲ ਗੱਦਾਰੀ ਕਰਨਾ ਹੈ।
ਜੀ।
ਆਖਰ ਦੇਸ਼ ਜਿਹੜਾ ਹੈ ਉਹ ਲੋਕਾਂ ਦੇ ਨਾਲ ਹੀ ਬਣਦਾ ਨਾ, ਸਿਸਟਮ ਦੇ ਨਾਲ ਹੀ ਬਣਦਾ, ਲੋਕਾਂ ਦੇ ਨਾਲ ਹੀ ਬਣਦਾ।
ਲੋਕਾਂ ਨਾਲ ਹੀ ਹੈ, ਬਿਲਕੁਲ। ਜੀ। ਜੀ।
ਕਿੰਨੀ ਕੁ ਦੇਸ਼ ਭਗਤੀ ਹੈ ਸਾਨੂੰ ਪਤਾ ਲੱਗਦਾ ਪਿਆ ਨਾ ਇੱਥੋਂ ਵੀ ਜਿਸ ਤਰੀਕੇ ਦੇ ਨਾਲ ਭ੍ਰਿਸ਼ਟਾਚਾਰੀ ਰੋਜ਼ ਨਿੱਤ ਦਿਨ ਫੈਲਦੀ ਜਾ ਰਹੀ ਹੈ।
ਬਿਲਕੁਲ, ਜੀ। ਜੀ।
ਕੋਈ ਮੌਕਾ ਨਹੀਂ ਛੱਡਣਾ, ਕੋਈ ਮੌਕਾ ਨਹੀਂ ਛੱਡਣਾ, ਚੰਗਾ ਮੌਕਾ ਹੋਵੇ ਚਾਹੇ ਮਹਾਮਾਰੀ ਛਾਈ ਹੋਵੇ।
ਜੀ।
ਇਹਨਾਂ ਜਿਹੜੇ ਭ੍ਰਿਸ਼ਟਾਚਾਰ ਲੋਕੀ ਨੇ, ਚਾਹੇ ਉਹ ਸਰਕਾਰ ਦੇ ਵਿੱਚ ਨੇ ਚਾਹੇ ਪ੍ਰਾਈਵੇਟ ਅਦਾਰੇ 'ਚ, ਇਹਨਾਂ ਨੂੰ ਲਾਭ ਨਜ਼ਰ ਆਉਂਦਾ। ਜਿੱਦਾਂ ਉਹ ਹੱਟੀ ਨਹੀਂ ਹੁੰਦੀ ਦੁਕਾਨਦਾਰ ਨੂੰ ਵੀ ਮੈਨੂੰ ਕਿੰਨਾ ਲਾਭ ਹੋਇਆ ਤੇ ਕਿੰਨਾ ਨੁਕਸਾਨ ਹੋਇਆ, ਲਾਭ ਹਾਨੀ ਇਹਨਾਂ ਨੂੰ ਨਜ਼ਰ ਆਉਂਦੀ ਵੀ ਲਾਭ ਕਿੱਥੋਂ ਹੋਣਾ, ਅਸੀਂ ਤੇ ਉਹ ਕੰਮ ਕਰਨਾ, ਸਮਾਜ ਜਾਏ ਖੂਹ 'ਚ, ਦੇਸ਼ ਜਾਏ ਖੂਹ 'ਚ, ਲੋਕ ਜਾਣ ਖੂਹ 'ਚ, ਆਪਣਾ ਢਿੱਡ ਕਿੱਦਾਂ ਭਰਨਾ ਉਹ ਦੇਖਣਾ।
ਜੀ ਜੀ। ਨੁਕਸਾਨ ਹੋਇਆ, ਬਿਲਕੁਲ। ਜੀ। ਜੀ।
ਸੋ ਇਹ ਸਾਡੀ ਮੈਂਟੈਲਿਟੀ ਜਿਹੜੀ ਮਾੜੀ ਬਣੀ ਹੋਈ ਹੋਈ ਹੈ। ਸੋ ਇਸ ਕਰਕੇ ਆਪਾਂ ਉਧਰ ਹੀ ਆਉਂਦੇ ਹਾਂ, ਨੀਤੀ ਆਯੋਗ ਨੇ ਜੋ ਕਿਹਾ, ਆਪਾਂ ਗੱਲਾਂ ਗੱਲਾਂ ਦੇ ਵਿੱਚ ਥੋੜ੍ਹਾ ਜਿਹਾ ਦੂਜੇ ਪਾਸੇ ਚੱਲ ਗਏ ਸੀ, ਦੂਜੇ ਸਵਾਲ
ਜੀ। ਕੋਈ ਗੱਲ ਨਹੀਂ ਵਰਿੰਦਰ ਜੀ, ਉਹ ਵੀ ਜ਼ਰੂਰੀ ਹੈ, ਦਰਸ਼ਕਾਂ ਨੂੰ ਉਹਨਾਂ ਬਾਰੇ ਵੀ ਪਤਾ ਚੱਲਣਾ ਚਾਹੀਦਾ ਹੈ।
ਜੀ। ਤੇ ਨੀਤੀ ਆਯੋਗ ਨੇ ਦੇਖੋ ਗੱਲ ਇਹ ਹੈ ਕਿ ਵੈਸੇ ਤੇ ਵਿਗਿਆਨੀ ਦੱਸ ਰਹੇ ਸੀਗੇ ਕਿ ਜੁਲਾਈ ਤੱਕ ਜਿਹੜੀ ਦੂਸਰੀ ਲਹਿਰ ਖਤਮ ਹੋ ਜਾਣੀ ਹੈ ਤੇ ਉਸ ਤੋਂ ਛੇ ਤੋਂ ਅੱਠ ਮਹੀਨੇ ਬਾਅਦ, ਯਾਨੀ ਕਿ ਜੇ ਆਪਾਂ ਜੁਲਾਈ ਤੋਂ ਸੀਗੇ, ਜਨਵਰੀ ਤੋਂ ਤੁਸੀਂ ਲਾ ਲਓ, ਜਨਵਰੀ ਫਰਵਰੀ ਤੱਕ ਜਿਹੜੀ ਦੂਸਰੀ ਲਹਿਰ ਛੇ ਅੱਠ ਮਹੀਨਿਆਂ ਤੱਕ ਆਉਣੀ ਸੀ।
ਜੀ।
ਪਰ ਨੀਤੀ ਆਯੋਗ ਨੇ ਹੁਣ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਮੈਂਬਰ ਨੇ ਗੱਲ ਕੀਤੀ ਹੈ ਕਿ ਜੋ ਆਪਣੇ ਸਤੰਬਰ ਤੋਂ ਅਕਤੂਬਰ ਦੇ ਵਿੱਚ ਜਿਹੜੀ ਹੈ ਉਹ ਤੀਸਰੀ ਲਹਿਰ ਆ ਸਕਦੀ ਹੈ, ਔਰ ਇਹ ਲਹਿਰ ਯੰਗ ਪੀਪਲਸ ਵਾਸਤੇ, ਯੰਗ ਪੀਪਲ ਜਿਹੜੇ ਛੋਟੀ ਉਮਰ ਦੇ ਹੈਗੇ ਨੇ, ਬੱਚੇ ਵੀ ਹੈਗੇ ਨੇ, ਨੌਜਵਾਨ ਹੈਗੇ ਨੇ, ਖਾਸ ਤੌਰ ਤੇ ਬੱਚਿਆਂ ਲਈ ਜਿਹੜੀ ਆ ਉਹ ਬੜੀ ਖਤਰਨਾਕ ਹੋ ਸਕਦੀ ਹੈ।
ਜੀ। ਜੀ ਜੀ ਬਿਲਕੁਲ। ਜੀ
ਆਰਤੀ ਜੀ, ਜੇ ਇਹ ਸਭ ਚੀਜ਼ਾਂ ਹੋ ਗਈਆਂ, ਕਿਉਂਕਿ ਜਵਾਨ ਜਿਹੜਾ ਬੰਦਾ ਉਹ ਹਸਪੀਟਲ ਜਾਂਦਾ ਤੇ ਉਹ ਤੇ ਚਲੋ ਇਕੱਲਾ ਹੀ ਬਹਿ ਕੇ ਉੱਥੇ ਰਹਿ ਕੇ ਰੈਸਟ ਮਤਲਬ ਕਰਕੇ ਉਹਦਾ ਇਲਾਜ ਹੋ ਸਕਦਾ ਇਕੱਲੇ ਨੂੰ। ਹੁਣ ਬੱਚਾ ਜਿਹੜਾ, ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ ਕਿ ਕਿਸੇ ਦਾ ਬੱਚਾ ਵੀ ਕੋਈ ਦਿੱਕਤ ਆਵੇ, ਬੜੀ ਖਤਰਨਾਕ ਹਾਲਾਤ ਹੋ ਜਾਣਗੇ।
ਜੀ
ਉਹ ਮਾਂ-ਬਾਪ ਤੋਂ ਬਗੈਰ ਕਿੱਦਾਂ ਰਹੂਗਾ, ਕਿੱਦਾਂ ਉਹਦੀ ਟਰੀਟਮੈਂਟ ਹੋਊਗੀ?
ਜੀ
ਬੜੀ ਦਿੱਕਤ ਵਾਲੀ ਗੱਲ ਇਹ ਹੈ। ਦੇਖੋ, ਇਹ ਵਿਗਿਆਨ ਦਾ ਜੋ ਚਾਈਨਾ ਨੇ ਇਹ ਮਾੜਾ ਕੰਮ ਤੇ ਕਰਤਾ, ਜੋ ਦੱਸ ਰਹੇ ਨੇ, ਜੋ ਸੂਤਰਾਂ ਤੋਂ ਪਤਾ ਲੱਗ ਰਿਹਾ ਕਿ ਉੱਥੋਂ ਦੀ ਵੁਹਾਨ ਲੈਬ 'ਚ, ਪਰ ਇਹ ਦੇਖੋ ਜਿਹੜੀ ਇਹ ਸਾਇੰਸ ਦੀ ਜਿਹੜੀ ਮਾੜੀ ਉਪਜ ਹੈ ਨਾ, ਇਹ ਪੂਰੀ ਮਨੁੱਖਤਾ ਦੇ ਲਈ ਬੜੀ ਮਾੜੀ ਸਾਬਤ ਹੋ ਸਕਦੀ ਹੈ।
ਹੂੰ ਜੀ।
ਹਾਲੇ ਤੱਕ ਦੇਖ ਲਓ ਕਿ ਆਪਾਂ ਨੂੰ ਲੱਗਿਆ ਸੀਗਾ ਖਤਮ ਹੋ ਗਿਆ ਕਰੋਨਾ, ਫੇਰ ਆ ਗਿਆ ਦੂਜੀ ਲਹਿਰ, ਹੁਣ ਤੀਜੀ ਲਹਿਰ ਦੇ ਦੱਸੋ ਅਸਾਰ ਆ ਸਾਹਮਣੇ ਆ ਰਹੇ। ਨੀਤੀ ਆਯੋਗ ਨੇ ਕਹਿ ਦਿੱਤਾ ਵੀ ਸਤੰਬਰ ਅਕਤੂਬਰ ਦੇ ਵਿੱਚ ਤੀਜੀ ਲਹਿਰ ਆਊਗੀ।
ਬਿਲਕੁਲ।
ਕਿੰਨੀ ਕੁ ਖਤਰਨਾਕ ਹੋਊਗੀ ਜੇ ਉਹ ਨੈਚੁਰਲ ਐਵੋਲੂਸ਼ਨ ਦੇ ਥਰੂ ਨਾ ਆਇਆ ਹੋਇਆ ਵਾਇਰਸ? ਅੰਦਾਜ਼ਾ ਹੀ ਨੇ ਨਾ ਆਪਾਂ ਜੋ ਵਿਗਿਆਨੀ ਦੱਸ ਰਹੇ ਨੇ, ਵਿਗਿਆਨੀ ਗੱਲਾਂ ਦੱਸ ਰਹੇ ਨੇ।
ਹੂੰ
ਜੇ ਤੇ ਨੈਚੁਰਲ ਐਵੋਲੂਸ਼ਨ ਦੇ ਥਰੂ ਆਇਆ ਉਹ, ਤੇ ਫੇਰ ਸਮਝ ਲਓ ਕਿ ਮੈਨੂੰ ਨਹੀਂ ਲੱਗਦਾ ਕਿ ਤੀਸਰੀ ਲਹਿਰ ਤੋਂ ਬਾਅਦ ਚੌਥੀ ਲਹਿਰ ਆਉਣ ਦੇ ਚਾਂਸਸ ਬਹੁਤ ਘੱਟ ਜਾਣਗੇ।
ਜੀ।
ਪਰ ਜੇ ਇਹ ਲੈਬ ਦੇ ਵਿੱਚੋਂ ਤਿਆਰ ਹੋਇਆ ਹੋਇਆ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਨਾ ਕਿ ਉਹ ਆਰ ਐਨ ਏ ਕੱਢ ਕੇ ਤੇ ਉਹਦੇ 'ਚ ਤਬਦੀਲੀ ਕੀਤੀ, ਹਿਊਮਨ ਜਿਹੜੇ ਹਿਊਮਨ ਡੀ ਐਨ ਏ ਜਿਹੜਾ ਹੈਗਾ ਉਹ ਉਹਦੇ ਹਿਸਾਬ ਨਾਲ ਮਤਲਬ ਇਨਸਰਟ ਕਰਾ ਕੇ ਉਹਦੇ ਵਿੱਚ ਤੇ ਉਹਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ, ਰਿਵਰਸ ਇੰਜੀਨੀਅਰਿੰਗ ਦਾ ਜਿਹੜਾ ਹੈਗਾ ਉਹ ਵਿੱਚ ਐਡੀਸ਼ਨ ਕੀਤਾ ਗਿਆ ਕਿ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ ਵੀ ਨੈਚੁਰਲ ਐਵੋਲੂਸ਼ਨ ਦੇ ਥਰੂ ਇਹ ਹੋਏ ਜਨਰੇਟ ਹੋਇਆ ਕਿ ਜਾਂ ਇਹ ਲੈਬ 'ਚ ਤਿਆਰ ਕੀਤਾ ਗਿਆ।
ਜੀ ਜੀ।
ਸੋ ਇਹ ਸਭ ਚੀਜ਼ਾਂ ਜੇ ਤੇ ਇਹ ਲੈਬ 'ਚ ਤਿਆਰ ਕੀਤਾ ਗਿਆ ਤਾਂ ਸਮਝ ਲਓ ਕਿ ਇਹ ਖਤਰਨਾਕ ਸਾਬਤ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਔਰ ਵੈਕਸੀਨੇਸ਼ਨ ਜਿਹੜੀ ਆ ਉਹ ਬਹੁਤ, ਮੈਂ ਸਮਝਦਾ ਕਿ ਲਾਰਜ ਸਕੇਲ ਤੇ ਕਰਨੀ ਪਵੇਗੀ, ਛੇਤੀ ਕਰਨੀ ਪਵੇਗੀ ਬੱਚਿਆਂ ਨੂੰ, ਕਿਉਂਕਿ ਹਾਲੇ ਅਠਾਰਾਂ ਪਲੱਸ ਦੀ ਹਾਲੇ ਤਾਂ ਸਮਝ ਲਓ ਕਿ punjab ਦੇ ਅੱਜ ਵੀ ਮੇਰੀ ਲੁਧਿਆਣਾ ਦੀ ਡੀਆਈਓ ਦੇ ਨਾਲ, ਆਪਣੇ ਸਿਵਲ ਸਰਜਨ ਮੈਡਮ ਦੇ ਨਾਲ ਗੱਲ ਹੋਈ ਆ, ਉਹ ਕਹਿੰਦੇ ਪਏ ਨੇ ਕਿ ਹਾਲੇ ਅਠਾਰਾਂ ਪਲੱਸ ਦੇ ਟੀਕੇ ਖਤਮ ਹੋ ਗਏ ਨੇ ਦਸ ਬਾਰਾਂ ਦਿਨਾਂ ਤੋਂ, ਤੇ ਆਉਣ ਵਾਲੇ ਗਿਆਰਾਂ ਬਾਰਾਂ ਤਰੀਕ ਨੂੰ ਟੀਕੇ ਆਉਣੇ ਨੇ ਸਰਕਾਰ ਵੱਲੋਂ ਪਿੱਛੋਂ।
ਜੀ ਬਿਲਕੁਲ। ਜੀ। ਜੀ। ਜੀ ਬਿਲਕੁਲ।
ਠੀਕ ਹੈ, ਨਿੱਜੀ ਹਸਪਤਾਲਾਂ ਦੇ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲਾਤ ਚੱਲਦੇ ਪਏ ਨੇ, ਟੀਕੇ ਵਾਪਸ ਮੰਗਾਏ ਨੇ।
ਜੀ।
ਜੇ ਇਹੀ ਰਫਤਾਰ ਹੋਈ ਤੇ ਤੀਸਰਾ ਜਿਹੜਾ ਵੇਵ ਆਊਗੀ, ਲਹਿਰ ਆਊਗੀ, ਉਹ ਹੋਰ ਖਤਰਨਾਕ ਹੋਊਗੀ। ਜੇ ਇਹ ਸਰਕਾਰਾਂ ਦੇ ਕੁਪ੍ਰਬੰਧ ਨੇ, ਸਿਆਸਤ ਵੱਲ ਧਿਆਨ ਨੇ, ਲੋਕਾਂ ਦੀ ਜ਼ਿੰਦਗੀ ਵੱਲ ਧਿਆਨ ਨਹੀਂ ਹੈਗੇ, ਇਹ ਕੁਪ੍ਰਬੰਧ ਨੇ, ਮਿਸਮੈਨੇਜਮੈਂਟ ਹੈ।
ਜੀ। ਬਿਲਕੁਲ।
ਦੇਖੋ, ਮੈਂ ਇਹ ਗੱਲ ਕਿਹਾ ਹੈ ਕਿ ਤੁਸੀਂ ਆਪਣੀ ਚੋਣ ਜਿੱਤਣ ਦੇ ਲਈ ਰਣਨੀਤੀ ਘਾੜਾ ਬਣਾ ਲਿਆ, ਲੈਣ ਦਾ ਪੀਕੇ ਨੂੰ ਸੱਦ ਲਿਆ ਕਿ ਲੈ ਵੀ ਸੱਜਣਾ, ਤੂੰ ਬਣਾ ਇੱਥੇ ਮੈਪ ਤਿਆਰ ਕਰ ਵੀ ਕਿੱਥੇ ਕਿੱਥੇ ਜਾਣਾ, ਕਿਹੜੇ ਕਿਹੜੇ ਵਾਅਦੇ ਕਰਨੇ ਤੇ ਲੋਕਾਂ ਨੂੰ ਭਰਮਾਉਣਾ ਕਿੱਦਾਂ।
ਜੀ
ਭਰਮਾਉਣ ਵਾਲੀ ਗੱਲ ਇਹ ਕਿੱਦਾਂ ਭਰਮਾਉਣਾ ਵੀ ਲੋਕ ਆਣਗੇ ਬੱਲੇ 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 ਸਰਕਾਰ ਨੇ ਕਰਤਾ ਤੇ ਵੋਟ ਪਾ ਦਈਏ।
ਜੀ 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 ਬਿਲਕੁਲ।
ਪਰ ਤੁਸੀਂ ਇਹੋ ਜਿਹਾ ਕੋਈ ਰਣਨੀਤੀ ਘਾੜਾ ਕਿਉਂ ਨਹੀਂ ਅਜੇ ਤੱਕ ਲਿਆਏ ਕਿ ਜਿਹਦੇ ਨਾਲ ਜਿਹੜੀ ਸਿਸਟਮ ਦਾ ਪ੍ਰਬੰਧ ਹੈ ਵਧੀਆ ਤਰੀਕੇ ਦੇ ਨਾਲ ਹੋ ਸਕੇ? ਕੀ ਇਹਨਾਂ ਨੇ ਲਿਆਂਦਾ ਕੋਈ ਇਹੋ ਜਿਹਾ ਦੱਸਿਆ ਰਣਨੀਤੀ ਘਾੜਾ? ਭਾਈ ਜਿਹੜੀ ਮਹਾਮਾਰੀ ਆਈ ਹੈ ਇਹਨੂੰ ਠੱਲ ਪਾਉਣ ਦੇ ਲਈ ਇੱਕ ਵਧੀਆ ਜਿਹਾ ਰਣਨੀਤੀ ਘਾੜਾ ਲਿਆਂਦਾ ਵੀ ਉਹ ਮੈਨੇਜ ਕਰੇਗਾ ਕਿੱਥੇ ਕਿੱਥੇ ਕਿਹੜੀ ਕਿਹੜੀ ਦਵਾਈ ਜਾਣੀ ਚਾਹੀਦੀ ਹੈ, ਕਿੱਥੇ ਕਮੀ ਆ ਰਹੀ ਹੈ, ਕਿੱਥੇ ਜ਼ਿਆਦਾ ਜ਼ਰੂਰਤ ਹੈ, ਕਿਸ ਢੰਗ ਨਾਲ ਜਿਹੜੇ ਛੋਟੇ ਬੱਚੇ ਹੈ ਉਹ ਜਿਹੜੀ ਤੀਜੀ ਲਹਿਰ ਆ ਰਹੀ ਹੈ, ਇੱਧਰ ਧਿਆਨ ਨਹੀਂ ਹੈਗਾ ਇਹਨਾਂ ਦਾ। ਸਿਆਸਤ ਵੱਲ ਰਣਨੀਤੀ ਘਾੜੇ ਆ ਰਹੇ ਨੇ।
ਜੀ
ਇਹ ਬਦਕਿਸਮਤੀ ਹੈ ਸਾਡੇ ਮੁਲਕ ਦੇ ਵਿੱਚ ਕਿ ਇਹੋ ਜਿਹੇ ਜਿਹੜੇ ਕਪੂਤ ਵੀ ਸਾਡੇ ਸਮਾਜ ਦੇ ਵਿੱਚ ਪੈਦਾ ਹੋ ਰਹੇ ਨੇ ਜਿਹੜੇ ਸਿਆਸਤ ਵਿੱਚ ਆ ਕੇ ਨੁਕਸਾਨ ਕਰ ਰਹੇ ਨੇ। ਮੈਂ ਕਿਸੇ ਇੱਕ ਬੰਦੇ ਦਾ ਦੋਸ਼ ਨਹੀਂ ਲਾ ਰਿਹਾ, ਕਿਸੇ ਇੱਕ ਸਿਆਸੀ ਪਾਰਟੀ ਦਾ ਦੋਸ਼ ਨਹੀਂ ਲਾ ਰਿਹਾ।
ਜੀ
ਸਾਡੇ ਸਿਸਟਮ ਦੇ ਵਿੱਚ ਸਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਕਮੀਆਂ ਨੇ, ਬਹੁਤ ਜ਼ਿਆਦਾ ਕਮੀਆਂ ਨੇ। ਮਤਲਬ ਕਿ ਉਹ ਸਿਸਟਮ ਨੂੰ ਸੁਧਾਰਨ ਵਾਸਤੇ ਕੋਈ ਅੱਗੇ ਆਉਣ ਨੂੰ ਤਿਆਰ ਨਹੀਂ। ਜੇ ਕੋਈ ਚੰਗਾ ਬੰਦਾ ਸਿਆਸਤ ਦੇ ਵਿੱਚ ਅੱਗੇ ਆ ਕੇ ਕੁਝ ਕਰਨਾ ਚਾਹੁੰਦਾ ਤੇ ਉਹਨੂੰ ਕਰਨ ਨਹੀਂ ਦਿੱਤਾ ਜਾਂਦਾ, ਉਹਨੂੰ ਦੋਸ਼ ਲਾਤੇ ਜਾਂਦੇ ਨੇ।
ਜੀ
ਉਹਨੂੰ ਉਹ ਨਾ ਆਪ ਖਾਵੇ ਤੇ ਨਾ ਜਿਹੜਾ ਬੰਦਾ ਨਾ ਆਪ ਖਾਵੇ ਤੇ ਜੇ ਨਾ ਖਾਣ ਦੇਵੇ ਉਹਦਾ ਕੀ ਹਾਸ਼ਰ ਹੋਊਗਾ, ਉਹਦਾ ਕੀ ਹਾਲ ਕਰਨਗੇ ਸਿਆਸਤਦਾਨ, ਤੁਸੀਂ ਆਪ ਹੀ ਸਮਝ ਸਕਦੇ ਹੋ, ਵਿਚਾਰ ਸਕਦੇ ਹੋ, ਸੋਚ ਸਕਦੇ ਹੋ।
ਖਾਣ ਦਾ ਬਿਲਕੁਲ।
ਹੁਣ ਇੱਕ ਦੂਜੇ ਤੇ ਦੋਸ਼ ਲਾਉਂਦੇ ਜੀ, ਉਹ ਜੀ ਟਰਾਂਸਪੋਰਟ ਮਾਫੀਆ ਨਾਲ ਜੁੜਿਆ ਹੋਇਆ, ਉਹ ਜੀ ਫਲਾਣੇ ਮਾਫੀਆ ਨਾਲ ਜੁੜਿਆ ਹੋਇਆ, ਉਹ ਜੀ ਸ਼ਰਾਬ ਮਾਫੀਆ ਨਾਲ ਜੁੜਿਆ ਹੋਇਆ। ਉਹ ਭਾਈ ਤੁਹਾਡੇ ਰਾਜ ਦੇ ਵਿੱਚ ਤੇ ਉਹ ਨਕਲੀ ਸ਼ਰਾਬ ਦੀਆਂ ਫੈਕਟਰੀਆਂ ਫੜੀਆਂ ਗਈਆਂ, ਤੁਹਾਡੇ ਰਾਜ ਦੇ ਵਿੱਚ ਤੇ ਉਹ ਸਭ ਕੁਝ ਹੁੰਦਾ ਪਿਆ, ਚਿੱਟੇ ਵਿਕਦੇ ਪਏ ਨੇ। ਤੁਸੀਂ ਦੂਸਰਿਆਂ ਦੇ ਦੋਸ਼ ਲਾਉਂਦੇ, ਭਈ ਤੁਸੀਂ ਆਪਣੀ ਪੀੜ੍ਹੀ ਥੱਲੇ ਤੇ ਸੋਟਾ ਫੇਰ ਲਓ।
ਜੀ।
ਠੀਕ ਹੈ, ਮੈਂ ਕਿਸੇ ਇੱਕ ਦੋ ਇੱਕ ਬੰਦਾ ਦੋਸ਼ ਦੇ ਨਹੀਂ ਲਾ ਰਿਹਾ, ਪੂਰੇ ਦੇ ਪੂਰੇ ਸਿਸਟਮ ਤੇ ਲਾ ਰਿਹਾ।
ਜੀ ਜੀ
ਜਦੋਂ ਪਿਛਲੀਆਂ ਸਰਕਾਰਾਂ ਹੁੰਦੀਆਂ ਨੇ ਉੱਥੋਂ ਵੀ ਉਦੋਂ ਵੀ ਇਹੀ ਕੁਝ ਚੀਜ਼ਾਂ ਚੱਲਦੀਆਂ ਨੇ, ਉਦੋਂ ਵੀ ਇਹੀ ਕੁਝ ਹੁੰਦਾ ਜੀ, ਫਲਾਂ ਫਿਰ ਦੋਸ਼ ਲਾਣਗੇ ਜੀ ਫਲਾਣੀ ਪਾਰਟੀ ਨੇ ਇਹ ਕਰਤਾ, ਖਜ਼ਾਨਾ ਖਾਲੀ ਕਰਤਾ, ਅਸੀਂ ਕੀ ਕਰੀਏ, ਅਸੀਂ ਤੇ ਇਹ ਕਰ ਰਹੇ ਹਾਂ।
ਜੀ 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 ਜੀ
ਦੋ ਲੋਕਾਂ ਨੂੰ ਐਵੇਂ ਮਤਲਬ ਕਿ ਉਹ ਉਂਗਲ ਤੇ ਲਹੂ ਲਾ ਕੇ ਸ਼ਹੀਦਾਂ ਵਾਲੀ ਗੱਲ ਹੈ ਕਿ ਆ ਜੀ ਮਾੜਾ ਜਿਹਾ ਲਹੂ ਲਾ ਕੇ ਹਮ ਵੀ ਸ਼ਹੀਦ ਹੈ, ਸਾਡਾ ਵੀ ਨਾਂ ਸ਼ਹੀਦਾਂ 'ਚ ਕਰੋ।
ਜੀ ਬਿਲਕੁਲ।
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਆਪ ਐਡੇ ਐਡੇ ਜਿਹੜੇ ਉਹ ਹੈਗੇ ਨੇ ਨਾ, ਉਹ ਸਿਹਰਾ ਕਿਸੇ ਵੀ ਚੀਜ਼ ਦਾ ਆਪਣੇ ਸਿਰ ਤੇ ਲੈਣ ਨੂੰ ਤਿਆਰ ਹੋ ਜਾਂਦੇ।
ਜੀ
ਜਦੋਂ ਕਮੀ ਘਾਟਾ ਹੋਵੇ ਫਿਰ ਕਹਿੰਦੇ ਨਹੀਂ ਇਹ ਤੇ ਜਿਹੜੀ ਦੂਸਰੀ ਸਰਕਾਰ, ਪਿਛਲੀ ਸਰਕਾਰ, ਉਹਦਾ ਉਹਨਾਂ ਨੁਕਸਾਨ ਕੀਤਾ ਸੀਗਾ। ਸੋ ਇਸ ਵੇਲੇ ਜਿਹੜਾ ਸਿਸਟਮ ਬਣਿਆ ਹੋਇਆ ਨਾ, ਇਹ ਬੜਾ ਸਾਡੇ ਬਹੁਤ ਹੀ ਭੈੜਾ ਔਰ ਬਹੁਤ ਹੀ ਸਿਸਟਮ ਮਾੜਾ ਬਣਿਆ ਹੋਇਆ।
ਜੀ
ਤੇ ਚੰਗੇ ਬੰਦਿਆਂ ਨੂੰ ਅੱਗੇ ਜਿਹੜਾ ਆਉਣਾ ਚੰਗੇ ਬੰਦਿਆਂ ਲਈ ਔਖਾ, ਜੇ ਕੋਈ ਆ ਵੀ ਜਾਂਦਾ ਤੇ ਜਿੱਦਾਂ ਜਨਰਲ ਜੇ ਜੇ ਸਿੰਘ ਨੇ ਕਿਹਾ ਸੀਗਾ, ਉਹ ਮੈਂ ਗਿਆ ਤੇ ਸੀਗਾ, ਕਹਿੰਦਾ ਭਾਈ ਹੁਣ ਮੈਂ ਸਿਆਸਤ 'ਚ ਆ ਗਿਆ, ਮੈਂ ਕੁਝ ਚੰਗਾ ਕਰਾਂ ਕਿ ਮੇਰੀ ਪਾਰਟੀ ਨੇ ਮੈਨੂੰ ਹਰਾਤਾ, ਭਰਾ ਹਰਾ ਕੇ ਤੇ ਭੇਜਤਾ, ਮੈਨੂੰ ਪਤਾ ਲੱਗੇ।
ਜੀ ਜੀ ਬਿਲਕੁਲ।
ਕਹਿੰਦਾ ਵੀ ਇਹ ਤੇ ਉੱਪਰ ਤੋਂ ਲੈ ਕੇ ਸਿਰ ਤੋਂ ਲੈ ਕੇ ਪੈਰਾਂ ਤੱਕ ਭ੍ਰਿਸ਼ਟਾਚਾਰੀ ਦੇ ਖੂਹ 'ਚ ਡੁੱਗੇ ਡੁੱਬੇ ਹੋਏ ਨੇ, ਸਭ ਡੁੱਬੇ ਹੋਏ ਨੇ ਭ੍ਰਿਸ਼ਟਾਚਾਰੀ।
ਜੀ
ਇਹ ਤੇ ਹਾਲਾਤ ਨੇ ਦੇਸ਼ ਦੇ।
ਬਿਲਕੁਲ।
ਜੀ।
ਵਰਿੰਦਰ ਜੀ, ਬਹੁਤ ਹੀ ਵਿਸਤਾਰ ਨਾਲ ਤੁਸੀਂ ਜਾਣਕਾਰੀ ਨੂੰ ਸਾਂਝੀਆਂ ਕੀਤੀਆਂ। ਇਹ ਸਨ ਵਰਿੰਦਰ ਜੀ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਤੁਸੀਂ ਇਹਨਾਂ ਦੇ ਵਿਚਾਰ ਸੁਣੇ ਨੇ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ? ਆਪਣੇ ਜਿਹੜੇ ਰਾਏ ਨੇ, ਵਿਚਾਰ ਨੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰਿਓ। ਇਸੇ ਤਰ੍ਹਾਂ ਹੀ ਅਸੀਂ ਹੋਰ ਵੀ ਨਵੇਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹਾਜ਼ਰ ਹੋਵਾਂਗੇ। ਇਸ ਵਕਤ ਮੈਂ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਬਣੇ ਰਹੋ S M Z news ਦੇ ਨਾਲ।